ਹੈਲੋ ਗਾਇਸ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਤੇ ਮੈਂ ਨਾ ਇੱਥੇ ਸਿੰਪਲ ਸੂਟ ਦੀ ਕਟਿੰਗ ਕਰਨ ਲੱਗੀ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਵਾਂ। ਤੇ ਸਟ੍ਰੇਟ ਸਲਵਾਰ ਕਟਿੰਗ ਕਰਨੀ ਹੈ ਤੇ ਕਮੀਜ਼ ਕਟਿੰਗ ਕਰਨੀ ਹੈ, ਮਤਲਬ ਪੂਰਾ ਸੂਟ ਕਟਿੰਗ ਕਰਨ ਲੱਗੀ ਹਾਂ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ। ਅਗਰ ਤੁਹਾਨੂੰ ਮੇਰੀ ਵੀਡੀਓ ਥੋੜੀ ਵੀ ਯੂਜ਼ਫੁਲ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਚਲੋ ਕੱਟਦੇ ਹਾਂ ਹੁਣ। ਜਿਹੜਾ ਕਮੀਜ਼ ਸੂਟ ਦਾ ਕੱਪੜਾ ਹੈਗਾ ਜੀ, ਇਹ ਹੈਗਾ 4 ਮੀਟਰ, ਠੀਕ ਹੈ ਜੀ। ਇਹ ਚੌੜੇ ਅਰਜ ਵਿੱਚ ਹੈ, ਇਹਦਾ ਦੇਖੋ 1.25 ਮੀਟਰ ਤੋਂ ਵੱਧ ਹੈ ਜਿਹੜਾ ਅਰਜ। ਤਾਂ ਇਸ ਕਰਕੇ ਜਿਹੜੇ ਇਹਦੇ ਵਿੱਚ ਫੁਲਾਰ ਨੇ, ਆਹ ਬੂਟੇ ਜੇ, ਇਹ ਉੱਪਰ ਨੂੰ ਵੀ ਜਾਂਦੇ ਨੇ, ਥੱਲੇ ਨੂੰ ਵੀ ਜਾਂਦੇ ਨੇ, ਠੀਕ ਹੈ ਜੀ। ਤੇ ਵੈਸੇ ਇਹ ਐਵੇਂ ਕਰਕੇ ਹੀ ਕੱਟਿਆ ਜਾਊਗਾ ਇਸ ਤਰ੍ਹਾਂ। ਤੇ ਆਪਾਂ ਇਹਨੂੰ ਡਬਲ ਫੋਲਡ ਕਰ ਲਾਂਗੇ, ਠੀਕ ਹੈ ਜੀ। ਸਾਈਡ ਤੋਂ ਜਿਹੜਾ ਮਾੜਾ ਮੋਟਾ ਕੱਪੜਾ ਨਿਕਲੂਗਾ, ਜੇ ਤਾਂ ਜ਼ਿਆਦਾ ਨਿਕਲਿਆ ਤਾਂ ਅਸੀਂ ਬੈਲਟ ਲਈ ਯੂਜ਼ ਕਰ ਲਾਂਗੇ, ਠੀਕ ਹੈ ਜੀ। ਨਹੀਂ ਤਾਂ ਅਸੀਂ ਫਿਰ ਜਿੱਦਾਂ ਗਲਾ ਬਣਾਉਣਾ ਹੈ ਹਨਾ, ਘੇਰਾ, ਉਹ ਗਲੇ ਗੁਲੇ ਦੇ ਕੰਮ ਆ ਜਾਊਗਾ, ਮੂਹਰੀ ਦੇ ਕੰਮ ਆ ਜਾਊਗਾ ਸਾਈਡ ਤੋਂ। ਆਹ ਰੱਖ ਲਿਆ ਸੀ, ਆਹ ਲਿਖਿਆ ਹੋਇਆ ਸੀ ਨਾਪ, ਠੀਕ ਹੈ ਜੀ। ਨਾਪ ਜਿਹੜੀ ਲੈਂਥ ਹੈਗੀ ਅਸੀਂ ਰੱਖਣੀ ਹੈ 40 ਇੰਚ, 40 ਇੰਚ ਕਮੀਜ਼ ਦੀ ਲੈਂਥ ਲੰਬਾਈ ਤਿਆਰ ਰੱਖਣੀ ਹੈ ਜੀ। ਉਹਦੇ ਲਈ ਅਸੀਂ ਕੀ ਕਰਾਂਗੇ, ਇੱਥੇ ਆ ਗਈ ਸਾਡੀ 40 ਇੰਚ, 4 ਇੰਚ ਅਸੀਂ ਵਿੱਚ ਐਡ ਕਰ ਲਵਾਂਗੇ, ਇਹ ਰੱਖਾਂਗੇ ਅਸੀਂ 44। ਇਧਰੋਂ ਵੀ ਅਸੀਂ ਕੀ ਕਰਾਂਗੇ 44, ਠੀਕ ਹੈ ਜੀ। ਇੱਥੋਂ ਵੀ ਅਸੀਂ 44 ਲੈ ਲਾਂਗੇ। ਆਹ ਹੋ ਗਿਆ ਸਾਡਾ 44। ਠੀਕ ਹੈ, ਜਿਹੜਾ ਪੱਲਾ ਹੈਗਾ ਉਹ ਹੈਗਾ ਜੀ ਘੇਰ 20 ਇੰਚ, ਠੀਕ ਹੈ ਜੀ। 20 ਇੰਚ ਦੇ ਵਿੱਚ ਅਸੀਂ 3 ਇੰਚ ਐਡ ਕਰ ਦੇਵਾਂਗੇ, 23 ਇੰਚ ਲੈ ਲਾਂਗੇ। ਇੱਥੇ ਆ ਗਿਆ ਸਾਡਾ 23। 3 ਇੰਚ ਅਸੀਂ ਜ਼ਿਆਦਾ ਰੱਖਾਂਗੇ ਕਿਉਂਕਿ ਅਸੀਂ ਚਾਕ ਵਗੈਰਾ ਜਿਹੜੇ ਫੋਲਡ ਕਰਨੇ ਹੁੰਦੇ ਹਨਾ ਤਰਪਾਈ ਵਾਸਤੇ, ਉਹ। ਇੱਥੇ ਤੱਕ ਅਸੀਂ ਹੁਣ ਇਹਨੂੰ ਕਰ ਲਾਂਗੇ ਕਟਿੰਗ। ਕੈਂਚੀ ਕਿੱਥੇ ਚਲੀ ਗਈ? ਆ ਅਸੀਂ ਕਟਿੰਗ ਕਰ ਲਈ ਹੈ, ਹੁਣ ਅਸੀਂ ਇਹਨੂੰ ਏਦਾਂ ਫੋਲਡ ਕਰ ਲਵਾਂਗੇ। ਹੁਣ ਅਸੀਂ ਲਗਾਵਾਂਗੇ ਜਿਹੜੇ ਨਿਸ਼ਾਨ ਨੇ ਫਿਟਿੰਗ ਵਗੈਰਾ ਦੇ ਸਾਰੇ। ਤੀਰਾ ਰੱਖਾਂਗੇ ਅਸੀਂ 6.5 ਇੰਚ। ਸਾਂਝਾ ਪਾਸਾ ਹੈ ਨਾ ਆਹ ਵਾਲਾ ਜਿਹੜਾ ਬੰਦ ਸਾਈਡ ਹੈ, ਇਧਰੋਂ ਅਸੀਂ ਤੀਰਾ ਮਿਣਨਾ ਇੱਧਰ ਨੂੰ, ਠੀਕ ਹੈ ਜੀ। ਤੇ ਆਰਮ ਹੋਲ ਦੀ ਜਿਹੜੀ ਲੰਬਾਈ ਹੈਗੀ ਉਹ ਅਸੀਂ ਰੱਖਾਂਗੇ 7.5 ਇੰਚ। ਆਹ ਹੋ ਗਿਆ ਸਾਡਾ 7.5। ਤੇ ਇੱਥੇ ਇੱਕ ਅਸੀਂ ਬਾਕਸ ਬਣਾ ਦੇਵਾਂਗੇ ਐਵੇਂ।
ਠੀਕ ਹੈ ਜੀ। ਇੱਥੇ ਅਸੀਂ ਲੈਣੀ ਹੈ 1 ਇੰਚ ਦਾ ਇਦਾਂ ਜਿਹੜੀ ਗੁਲਾਈ ਪਾਣੀ ਹੈ। ਇਹ ਅਸੀਂ ਪਾਵਾਂਗੇ ਮੋਹਰਲੇ ਮੋਢੇ ਨੂੰ ਕਾਟ, ਕੱਲੀ ਮੋਹਰਲੇ ਨੂੰ ਪਾਵਾਂਗੇ ਐਵੇਂ, ਠੀਕ ਹੈ ਜੀ। ਤੇ 2.25 ਇੰਚ ਲੈ ਲਾਂਗੇ ਅਸੀਂ ਮਗਰਲੇ ਦੀ। ਆਹ ਹੋ ਗਿਆ ਸਾਡੇ, ਇੱਥੇ ਅਸੀਂ ਇਦਾਂ ਗੁਲਾਈ ਪਾ ਦੇਣੀ। ਤੇ ਹੁਣ ਅਸੀਂ ਫਿਟਿੰਗ ਦੇ ਨਿਸ਼ਾਨ ਲਗਾਵਾਂਗੇ। ਛਾਤੀ ਹੈਗੀ ਹੈ ਜੀ ਸਾਡੀ 18 ਇੰਚ। ਜਿਹੜੀ ਸਾਈਡ ਵਾਲੀ ਸਿਲਾਈ ਹੈਗੀ ਹੈ, ਉਹ ਹੈਗੀ ਹੈ ਸਾਡੀ 13.5 ਇੰਚ। 13 ਇੰਚ ਤਿਆਰ ਹੈ ਜੀ। ਅਸੀਂ ਅੱਧਾ ਇੰਚ ਜਿਹੜੀ ਹੈਗੀ ਹੈ ਜ਼ਿਆਦਾ ਰੱਖਾਂਗੇ, ਕਿਉਂਕਿ ਜਦੋਂ ਅਸੀਂ ਬਾਹਾਂ ਵਗੈਰਾ ਜੋੜਨੀਆਂ ਨੇ ਤਾਂ ਉੱਥੇ ਆ ਜੂਗੀ, ਅੱਧਾ ਇੰਚ ਸਿਲਾਈ 'ਚ ਆ ਜੂਗੀ। ਇੱਥੋਂ ਅਸੀਂ ਰੱਖਾਂਗੇ 6.5 ਇੰਚ, ਹਾਫ ਕਰ ਲਾਂਗੇ। ਕਮਰ ਰੱਖਾਂਗੇ ਅਸੀਂ 15.5 ਇੰਚ ਤਿਆਰ, ਠੀਕ ਹੈ ਜੀ। ਤੇ ਪਲੇਟਾਂ ਪਾ ਦੇਵਾਂਗੇ ਅਸੀਂ ਇਹਦੇ ਵਿੱਚ, ਉਹਦੇ ਕਰਕੇ ਅਸੀਂ 1 ਇੰਚ ਜਿਹੜਾ ਹੈਗਾ ਜ਼ਿਆਦਾ ਰੱਖ ਲਵਾਂਗੇ। ਪਲੇਟਾਂ ਲਈ ਸਾਨੂੰ 1 ਇੰਚ ਜ਼ਿਆਦਾ ਕੱਪੜਾ ਜਿਹੜਾ ਹੈਗਾ ਉਹ ਰੱਖਣਾ ਪੈਂਦਾ ਜੀ। ਤੇ ਹਿੱਪ ਹੈਗੀ ਹੈ ਸਾਡੀ 20 ਇੰਚ, 20 ਇੰਚ ਤੇ ਅਸੀਂ ਕਰ ਲਾਂਗੇ ਮਾਰਕਿੰਗ। ਆਹ ਹੋ ਗਈ ਸਾਡੀ ਫਿਟਿੰਗ ਦੇ ਨਿਸ਼ਾਨ। ਤੇ ਹੁਣ ਅਸੀਂ ਪਲੇਟਾਂ ਦੇ ਨਿਸ਼ਾਨ ਦੇਖੋ ਕਿਵੇਂ ਲਾਣੇ ਨੇ। ਉਹ ਅਸੀਂ ਲਾਵਾਂਗੇ 11.75 ਤੇ, ਠੀਕ ਹੈ। ਇੱਥੋਂ ਅਸੀਂ ਨੀਚੇ ਨੂੰ 11.75 ਰੱਖ ਲਿਆ ਜੀ, ਤੇ ਇਧਰੋਂ ਅਸੀਂ ਜਿਹੜਾ ਸਾਂਝੀ ਸਾਈਡ ਤੋਂ ਹੈਗਾ 3.75 ਇੰਚ ਰੱਖ ਲੈਣਾ, ਠੀਕ ਹੈ ਜੀ। ਤੇ ਇਹਨੂੰ ਥੱਲੇ ਨੂੰ 7 ਇੰਚ ਦੀ ਪਲੇਟ ਦੀ ਜਿਹੜੀ ਹੈਗੀ ਆਪਾਂ ਲੰਬਾਈ ਰੱਖਣੀ ਹੈ ਜੀ। ਐਦਾਂ ਹੀ ਅਸੀਂ ਇਹਨੂੰ ਇੱਧਰਲੀ ਸਾਈਡ ਵੀ ਪਾ ਦਾਂਗੇ, ਨਿਸ਼ਾਨ ਲਗਾ ਦਾਂਗੇ ਸੇਮ। ਇਹ ਸਾਡੀ ਹੋ ਗਈ ਮੋਹਰਲੇ ਪੱਲੇ ਦੀਆਂ ਪਲੇਟਾਂ, ਠੀਕ ਹੈ। ਹੁਣ ਅਸੀਂ ਕਟਿੰਗ ਕਰ ਲਾਂਗੇ ਆਰਮ ਹੋਲ ਦੀ। ਜਿਹੜਾ ਮੈਂ ਇਹਨੂੰ ਸਲਵਾਰ ਦੀ ਔਰ ਕਮੀਜ਼ ਦੀ ਅਲੱਗ-ਅਲੱਗ ਪਾ ਦਿੰਦੀ ਹਾਂ ਨਾ। ਹੈਂ? ਚੱਲਦੀ ਪਈ ਹੈ? ਹਾਂ। ਅੱਛਾ। ਇੱਥੋਂ ਅਸੀਂ ਇਹੀ ਸੇਮ ਨਿਸ਼ਾਨ ਅਸੀਂ ਇੱਧਰ ਕਰ ਦੇਵਾਂਗੇ ਟ੍ਰਾਂਸਫਰ।
ਇਹ ਹੋ ਗਈ ਸਾਡੀ ਜਿਹੜੀ ਕਮੀਜ਼ ਦੀ ਕਟਿੰਗ ਹੈ ਉਹ। ਤੇ ਹੁਣ ਮੈਂ ਇਹਦਾ ਜਿਹੜਾ ਬੈਕ ਗਲਾ ਹੈਗਾ, ਨੈਕ, ਉਹ ਵੀ ਨਾਲ ਦੀ ਨਾਲ ਹੀ ਕੱਟ ਲੂੰਗੀ, ਕਿਉਂਕਿ ਜਿਹੜਾ ਮੋਹਰਲਾ ਗਲਾ ਹੈਗਾ ਉਹ ਅਸੀਂ ਬੁਕਰਮ ਵਾਲਾ ਬਣਾਵਾਂਗੇ, ਠੀਕ ਹੈ ਜੀ। ਤੇ ਮੋਹਰਲਾ ਅਸੀਂ ਹੁਣ ਕੱਟ ਲਵਾਂਗੇ, ਨਾਲੇ ਪਲੇਟਾਂ ਦੇ ਨਿਸ਼ਾਨ ਲਗਾ ਲੈਂਦੇ ਆ ਤੇ ਨਾਲੇ ਅਸੀਂ ਨੈਕ ਦੇ ਲਗਾ ਲੈਂਦੇ ਆ। ਇਧਰੋਂ ਅਸੀਂ ਰੱਖਣਾ ਜੀ 2 ਇੰਚ, ਠੀਕ ਹੈ ਜੀ। ਥੱਲੇ ਨੂੰ ਅਸੀਂ ਰੱਖ ਲਵਾਂਗੇ 7.5 ਇੰਚ। ਤੇ ਇੱਥੋਂ ਇਹਨੂੰ ਹਲਕੀ ਜਿਹੀ ਅਸੀਂ ਗੁਲਾਈ ਦੇ ਦਾਂਗੇ ਐਵੇਂ। ਤੇ ਪਲੇਟਾਂ ਸੇਮ ਉਵੇਂ ਨੀਚੇ ਨੂੰ ਅਸੀਂ 11.75 ਤੇ ਲਾਵਾਂਗੇ ਨਿਸ਼ਾਨ ਜੀ, ਇਧਰੋਂ ਅਸੀਂ ਲਗਾਵਾਂਗੇ 3.75 ਤੇ। ਤੇ ਪਲੇਟ ਦੀ ਜਿਹੜੀ ਲੰਬਾਈ ਹੈਗੀ ਆ ਉਹ ਰੱਖਾਂਗੇ ਅਸੀਂ 7 ਇੰਚ। ਤੇ ਹੁਣ ਅਸੀਂ ਨੈਕ ਕੱਟ ਲਵਾਂਗੇ, ਠੀਕ ਹੈ ਜੀ। ਆਹ ਹੋ ਗਈ ਸਾਡੀ ਨੈਕ ਦੀ ਕਟਿੰਗ ਜੀ, ਸਾਡੀ ਕਮੀਜ਼ ਦੀ ਕਟਿੰਗ ਹੋ ਗਈ ਹੈ ਜੀ। ਤੇ ਇਹ ਵਾਲੀ ਇਹਦੇ ਵਿੱਚੋਂ ਅਸੀਂ ਕੱਢਾਂਗੇ ਜੀ ਬਾਹਾਂ ਵਾਸਤੇ, ਬਾਹਾਂ ਦੀ ਕਟਿੰਗ ਕਰਾਂਗੇ। ਬਾਹਾਂ ਦੀ ਲੈਂਥ ਹੈਗੀ ਹੈ ਜੀ ਸਾਡੀ 16.5 ਇੰਚ ਜੀ, ਠੀਕ ਹੈ ਜੀ। ਤੇ ਆਪਾਂ ਇੱਥੇ ਰੱਖ ਲਵਾਂਗੇ 19 ਕੁ ਇੰਚ ਰੱਖ ਲਵਾਂਗੇ। ਤੇ ਇਹਨੂੰ ਕੱਪੜੇ ਨੂੰ ਸਿੱਧਾ ਸਿੱਧਾ ਕੱਢ ਲਵਾਂਗੇ ਜੀ। ਠੀਕ ਹੈ ਜੀ। ਤੇ ਬਾਹਾਂ ਦੀ ਅਸੀਂ 10 ਇੰਚ ਅਸੀਂ ਜਿਹੜਾ ਬਾਹਾਂ ਵਾਸਤੇ ਕੱਪੜਾ ਲਿਆ ਜੀ। ਤੇ ਬਾਹਾਂ ਦੀ ਜਿਹੜੀ ਮੂਹਰੀ ਹੈਗੀ ਆ ਉਹ 6 ਇੰਚ ਹੈ ਜੀ, ਇੱਥੇ ਅਸੀਂ 7.5 ਰੱਖ ਲਵਾਂਗੇ ਜੀ। ਨੀਚੇ ਨੂੰ ਅਸੀਂ ਪਾਵਾਂਗੇ ਜੀ 3 ਇੰਚ ਦੀ ਡੂੰਘਾਈ ਜੀ, ਠੀਕ ਹੈ ਜੀ। ਤੇ ਇਹਨਾਂ ਨਿਸ਼ਾਨ ਨੂੰ ਤੇ ਆਹ ਵਾਲੇ ਨਿਸ਼ਾਨ ਨੂੰ ਅਸੀਂ 7 ਇੰਚ ਵਾਲੇ ਨੂੰ ਆਪਸ 'ਚ ਮਿਲਾ ਦੇਵਾਂਗੇ ਜੀ ਤੇ ਕਟਿੰਗ ਕਰ ਦੇਵਾਂਗੇ।
ਆਹ ਹੋ ਗਈ ਜੀ ਸਾਡੀ ਬਾਹਾਂ ਦੀ ਕਟਿੰਗ, ਠੀਕ ਹੈ ਜੀ। ਹੋਪ ਤੁਹਾਨੂੰ ਮੇਰੀ ਵੀਡੀਓ ਇਹ ਵਾਲੀ ਬਹੁਤ ਹੀ ਵਧੀਆ ਲੱਗੀ ਹੋਊਗੀ, ਯੂਜ਼ਫੁਲ ਹੋਊਗੀ ਤੁਹਾਡੇ ਲਈ। ਹੋਪ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ ਤੇ ਯੂਜ਼ਫੁਲ ਲੱਗੀ ਹੋਊਗੀ, ਕਿਉਂਕਿ ਸਿੰਪਲ ਕਮੀਜ਼ ਦੀ ਕਟਿੰਗ ਜਿਹੜੀ ਹੈਗੀ ਮੈਂ ਦੱਸੀ ਇਹਦੇ ਵਿੱਚ, ਤੇ ਤੁਸੀਂ ਜ਼ਰੂਰ ਦੇਖਿਓ ਜੀ। Bye bye.